ਜੇਕਰ ਤੁਹਾਡਾ ਸਮਾਂ ਮਾੜਾ ਚੱਲ ਰਿਹਾ ਅਤੇ ਲੋਕ ਤੁਹਾਨੂੰ ਤਾਅਨੇ ਮਿਹਣੇ ਮਾਰ ਰਹੇ ਹੈਗੇ, ਤੁਹਾਡੇ ਬਾਰੇ ਮਾੜਾ ਬੋਲ ਰਹੇ ਆ, ਤੁਹਾਨੂੰ ਮਾੜਾ ਮਤਲਬ ਸੁਣਨਾ ਪੈ ਰਿਹਾ ਹਰ ਇੱਕ ਤੋਂ, ਤਾਂ ਤੁਹਾਨੂੰ ਉਹਨਾਂ ਨੂੰ ਜਵਾਬ ਦੇਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਤੁਹਾਡਾ ਵੀ ਸਮਾਂ ਸਹੀ ਆਊਗਾ ਤਾਂ ਉਦੋਂ ਤੁਹਾਡਾ ਰੱਬ ਉਹਨਾਂ ਨੂੰ ਜਵਾਬ ਦੇਊਗਾ। ਇਸ ਲਈ ਕਦੇ ਵੀ ਕਿਸੇ ਨਾਲ ਬਹਿਸ ਨਾ ਕਰੋ, ਕਿਉਂਕਿ ਆਪਾਂ ਨੂੰ ਬਹਿਸ ਕਰਨ ਦੀ ਲੋੜ ਹੀ ਨਹੀਂ ਹੈਗੀ ਗੀ। ਕਿਉਂ ਬਹਿਸ ਕਰਦੇ ਹਾਂ ਆਪਾਂ? ਚੁੱਪ ਰਹੋ। ਚੁੱਪ 'ਚ ਜਿੰਨੀ ਤਾਕਤ ਆ ਨਾ, ਉਨੀ ਬਹਿਸ 'ਚ ਨਹੀਂ ਹੈਗੀ ਗੀ। ਤਾਂ ਆਪਦੇ ਆਪ ਨੂੰ ਇਸ ਤਰ੍ਹਾਂ ਸਟਰੋਂਗ ਬਣਾ ਕੇ ਰੱਖੋ ਕਿ ਤੁਹਾਡਾ ਸਮਾਂ ਸਹੀ ਆਇਆ, ਉਦੋਂ ਜਿਹੜਾ ਰੱਬ ਆ ਤੁਹਾਡਾ, ਜਿਹਨੂੰ ਤੁਸੀਂ ਯਾਦ ਕਰ ਰਹੇ ਹੋ ਮਾੜੇ ਸਮੇਂ ਦੇ ਵਿੱਚ, ਉਹ ਤੁਹਾਡਾ ਸਹੀ ਸਮਾਂ ਲਿਆਊਗਾ ਅਤੇ ਉਦੋਂ ਤੁਸੀਂ ਉਦੋਂ ਉਹ ਰੱਬ ਤੁਹਾ ਉਹਨਾਂ ਨੂੰ ਜਵਾਬ ਜ਼ਰੂਰ ਦੇਊਗਾ। ਅਤੇ ਇਸ ਲਈ ਕਦੇ ਵੀ ਆਪਣਾ ਹੌਸਲਾ ਤਾਂ ਕਦੇ ਨਾ ਛੱਡੋ, ਹਮੇਸ਼ਾ ਆਪਣੇ ਆਪ ਨੂੰ ਐਕਟਿਵ ਰੱਖਿਆ ਕਰੋ, ਆਪਦਾ ਸਮਾਂ ਚੇਂਜ ਕਰੋ। ਸਮਾਂ ਮਤਲਬ ਆਪਦਾ ਟਾਈਮ ਟੇਬਲ ਬਣਾਓ। ਟਾਈਮ ਦੇ ਮੁਤਾਬਕ ਜਦੋਂ ਤੁਸੀਂ ਚੱਲ ਪਏ ਨਾ, ਤਾਂ ਤੁਹਾਨੂੰ ਐਟੋਮੈਟਿਕ ਹੀ ਲੱਗਣ ਲੱਗ ਜਾਣਾ ਵੀ ਹਾਂ, ਅਸੀਂ ਆਹ ਚੀਜ਼ ਆਪਣੇ ਲਈ ਸਹੀ ਕਰ ਰਹੇ ਹੈਗੇ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੇ। ਅਤੇ ਜੀ ਦੇਖੋ, ਮੈਂ ਬਣਾ ਰਹੀ ਹਾਂ ਅੱਜ ਤੇਲ। ਤੇਲ ਆਪਾਂ ਇਹ ਬਣਾਉਣਾ ਆਪਣੇ ਵਾਲਾਂ ਦੇ ਵਾਸਤੇ, ਜਿਹੜਾ ਕਿ ਬਹੁਤ ਹੀ ਵਧੀਆ। ਮੈਂ ਇਹ ਤੇਲ ਸਾਲ ਕੁ ਪਹਿਲਾਂ ਬਣਾਇਆ ਸੀ। ਮੇਰੇ ਵਾਲ ਲੰਬੇ ਵੀ ਹੋ ਗਏ ਸੀ, ਕਾਲੇ ਵੀ ਹੋ ਗਏ ਸੀਗੇ, ਝੜਨੋਂ ਵੀ ਹਟ ਗਏ ਸੀਗੇ ਅਤੇ ਸੰਘਣੇ ਵੀ ਹੋ ਗਏ ਸੀ। ਜਾਣੀ ਕਿ ਹਰ ਇੱਕ ਉਹ ਚੀਜ਼ ਮੇਰੇ ਵਾਲਾਂ ਨੂੰ ਮਿਲ ਗਈ ਸੀਗੀ ਜਿਹੜੀ ਅਪ ਉਹਨਾਂ ਨੂੰ ਚਾਹੀਦੀ ਹੈਗੀ। ਦੇਖੋ, ਬਾਅਦ ਵਿੱਚ ਮੈਨੂੰ ਨਾ ਮੇਰਾ ਇੱਕ ਤਾਂ ਟਾਈਮ ਹੀ ਨਹੀਂ ਲੱਗਿਆ ਹੈਗਾ ਅਤੇ ਫਿਰ ਨਾਲੇ ਮੇਰਾ ਮੈਨੂੰ ਜਿਹੜੀ ਚੀਜ਼ ਮੈਨੂੰ ਚਾਹੀਦੀ ਸੀਗੀ ਉਹ ਨਹੀਂ ਮਿਲ ਰਹੀ ਸੀਗੀ। ਤਾਂ ਮੈਨੂੰ ਹੁਣ ਸਾਰੀਆਂ ਚੀਜ਼ਾਂ ਮਿਲ ਗਈਆਂ ਸੀਗੀਆਂ। ਤਾਂ ਪਹਿਲਾਂ ਮੈਂ ਸਰ੍ਹੋਂ ਦਾ ਤੇਲ, ਜਿਹੜਾ ਕਿ ਘਰ ਦੀ ਕੱਢੀ ਸਰ੍ਹੋਂ ਹੋਵੇ, ਉਹਦਾ ਤੇਲ ਚਾਹੀਦਾ ਆਪਾਂ ਨੂੰ, ਉਹ ਤੇਲ ਲੈ ਲਿਆ ਅਤੇ ਨਾਰੀਅਲ ਦਾ ਤੇਲ। ਨਾਰੀਅਲ ਦਾ ਤੇਲ ਉਹ ਸਹੀ ਸਹੀ ਹੁੰਦਾ ਜਿਹੜਾ ਕਿ ਜੰਮਦਾ ਹੋਵੇ। ਮੈਂ ਬੋਤਲ ਦੇ ਵਿੱਚੋਂ ਪਾ ਕੇ ਰੱਖਿਆ ਹੋਇਆ ਸੀ, ਮੈਂ ਉਹ ਵੀ ਮੈਨੂੰ ਹੁਣ ਮਿਲਿਆ ਸੀਗਾ ਨਾਰੀਅਲ ਦਾ ਤੇਲ, ਜਿਹੜਾ ਕਿ ਆਪਾਂ ਆ ਮਤਲਬ ਨੀਲੇ ਜਿਹੇ ਡੱਬੀਆਂ ਵਿੱਚ ਆਉਂਦਾ ਨਾ, ਉਹ ਮੰਨ ਲਓ ਵੀ ਉਹ ਸਹੀ ਆ ਤੇਲ, ਹੈ ਨਾ। ਅਤੇ ਉਹ ਚੀਜ਼ ਲਿਆ ਕੇ ਆਇਆ ਕਰੋ ਨਾਰੀਅਲ ਤੇਲ ਦੀ, ਉਹ ਵਧੀਆ ਹੈਗਾ। ਤਾਂ ਦੇਖੋ, ਪਹਿਲਾਂ ਮੈਂ ਸਰ੍ਹੋਂ ਦਾ ਤੇਲ ਜਿਹੜਾ ਲਿਆ ਸੀਗਾ, ਉਹਦੇ ਵਿੱਚ ਨਾਰੀਅਲ ਦਾ ਤੇਲ ਪਾ ਲਿਆ। ਹੁਣ ਜਿਹੜੀ ਤੁਸੀਂ ਕੜਾਹੀ ਆ, ਉਹ ਮੇਰੀ ਕੜਾਹੀ ਤਾਂ ਦੂਸਰੀ ਹੈਗੀ, ਹੈ ਨਾ। ਤੁਸੀਂ ਆਇਰਨ ਦੀ ਕੜਾਹੀ ਲੈ ਸਕਦੇ ਹੋ, ਮੇਰੇ ਕੋਲ ਉਹ ਇਸ ਟਾਈਮ 'ਤੇ ਨਹੀਂ ਸੀਗੀ। ਜੇ ਤੁਹਾਡੇ ਕੋਲ ਕੜਾਹੀ ਨਹੀਂ ਹੈਗੀ ਆਇਰਨ ਦੀ, ਤਾਂ ਤੁਸੀਂ ਮਤਲਬ ਕੋਈ ਲੋਹੇ ਦੀ ਚੀਜ਼ ਵਗੈਰਾ, ਕਿੱਲ ਵਗੈਰਾ ਹੁੰਦਾ, ਤਾਂ ਤੁਸੀਂ ਉਹ ਤੇਲ ਦੇ ਵਿੱਚ ਸੱਟ ਲੈਣਾ ਗਾ। ਅਤੇ ਦੇਖੋ, ਫਿਰ ਮੈਂ ਤੇਲ ਨੂੰ ਮਤਲਬ ਆਪਾਂ ਪੂਰੀ ਅੱਗ 'ਤੇ ਨਹੀਂ ਪੂਰੀ ਅੱਗ ਨਹੀਂ ਦੇਣੀ ਇਹਨੂੰ, ਥੋੜ੍ਹੀ ਥੋੜ੍ਹੀ ਸਲੋ ਸਲੋ ਅੱਗ 'ਤੇ ਬਣਾਉਣਾ। ਤੇਲ ਆਪਾਂ ਸਰ੍ਹੋਂ ਦਾ ਲਿਆ, ਉਸ ਵਿੱਚ ਨਾਰੀਅਲ ਦਾ ਤੇਲ ਪਾ ਤਾ। ਤਾਂ ਫਿਰ ਮੇਰੇ ਕੋਲ ਕੜ੍ਹੀ ਪੱਤਾ ਪਿਆ ਸੀ, ਉਹ ਪਾ ਦਿੱਤਾ। ਤਾਂ ਮੈਂ ਜਿਹੜੇ ਔਲੇ ਦੇ ਬੂਟੇ ਤੋਂ ਮੈਂ ਤੁਸੀਂ ਵੇਖਿਆ ਵੀ ਔਲੇ ਦਾ ਬੂਟਾ ਸਾਡੇ ਘਰੇ ਲੱਗਿਆ ਹੋਇਆ ਸੀਗਾ, ਅਤੇ ਉਹਦੇ ਤੋਂ ਨਾ ਮੈਂ ਔਲੇ ਤੋੜ ਲਿਆਈ ਸੀਗੀ। ਤੁਸੀਂ ਬਾਜ਼ਾਰ 'ਚੋਂ ਵੀ ਲਿਆ ਸਕਦੇ ਜੇ ਨਹੀਂ ਮਤਲਬ ਹੈਗੇ ਤਾਂ, ਜੇ ਔਲਿਆਂ ਦਾ ਪਾਊਡਰ ਪਾਊਡਰ ਆ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਤਾਂ ਫਿਰ ਮੈਂ ਛੋਟੇ ਛੋਟੇ ਬਰੀਕ ਪੀਸ ਕੱਟ ਲਏ ਸੀ, ਉਹ ਪਾ ਲਏ ਸੀ। ਅਤੇ ਇੱਕ ਮੈਂ ਪਾਇਆ ਗੁੜਹਲ ਦੇ ਫੁੱਲ, ਹਿਬੀਕਸ ਵੀ ਕਹਿੰਦੇ ਆ ਉਹਨੂੰ ਹੈ ਨਾ, ਉਹ ਪਾ ਲੈਣੇ ਆ। ਤਾਂ ਇਹ ਜਿਹੜੀ ਚੀਜ਼ ਆ ਨਾ ਬਹੁਤ ਹੀ ਵਧੀਆ। ਸਰ੍ਹੋਂ ਦਾ ਤੇਲ ਤਾਂ ਤੁਹਾਨੂੰ ਪਤਾ ਹੀ ਆ ਆਪਾਂ ਨੂੰ ਹਰ ਇੱਕ ਚੀਜ਼ ਦੇ ਵਿੱਚ ਪਰਫੈਕਟ ਆ, ਖਾਣਾ ਬਣਾਉਣਾ ਹੈ ਉਹਦੇ ਲਈ ਵੀ ਵਧੀਆ ਅਤੇ ਸਿਰ ਦੇ ਵਾਲਾਂ ਲਈ ਤਾਂ ਬਹੁਤ ਹੀ ਵਧੀਆ। ਘਰ ਦੀ ਸਰ੍ਹੋਂ ਦਾ ਹੋਵੇ, ਜਿਹੜੀ ਮੁੱਲ ਦੀ ਸਰ੍ਹੋਂ ਆ ਉਹ ਤਾਂ ਪਤਾ ਨਹੀਂ ਕੀ ਕੀ ਕੈਮੀਕਲ ਪਾਇਆ ਹੁੰਦਾ, ਉਹ ਨਹੀਂ ਲੈਣਾ ਆਪਾਂ ਹੈ ਨਾ। ਤਾਂ ਇੱਕ ਨਾਰੀਅਲ ਦਾ ਤੇਲ ਜਿਹੜਾ ਜੰਮਦਾ ਹੋਵੇ ਉਹ ਲੈਣਾ ਗਾ। ਅਤੇ ਇਹਦੇ ਹੋ ਗਏ ਆਪਣੇ ਕੋਲ ਕੜ੍ਹੀ ਪੱਤਾ ਹੋ ਗਿਆ, ਗੁੜਹਲ ਦੇ ਫੁੱਲ ਹੋ ਗਏ, ਹਿਬੀਕਸ ਵੀ ਕਹਿੰਦੇ ਆ ਉਹਨੂੰ, ਆਂਵਲਾ ਹੋ ਗਿਆ। ਤਾਂ ਇਹਨਾਂ ਨੇ ਜੋ ਆਪਣੇ ਵਾਲਾਂ ਨੂੰ ਤਾਕਤ ਦੇਣੀ ਆ, ਸ਼ਾਈਨਿੰਗ ਦੇਣੀ ਆ, ਵਾਲ ਝੜਨੋਂ ਹਟ ਜਾਣਗੇ, ਮਜ਼ਬੂਤ ਹੋਣਗੇ। ਤੁਸੀਂ ਇਸ ਤਰ੍ਹਾਂ ਬਣਾ ਕੇ ਰੱਖਣਾ, ਜਦੋਂ ਇਹਦੇ ਵਿੱਚ ਝੱਗ ਜਿਹੀ ਆਉਣ ਲੱਗ ਜੇ ਉਦੋਂ ਇਹਨੂੰ ਬੰਦ ਕਰ ਦੇਣਾ। ਅਤੇ ਫਿਰ ਇੱਕ ਜਦੋਂ ਠੰਡਾ ਹੋ ਗਿਆ ਇਹ, ਆਪਾਂ ਕੱਚ ਦੇ ਬਰਤਨ ਵਿੱਚ ਇਹਨੂੰ ਕੱਢਣਾ, ਇਹਨੂੰ ਪੁਣਨਾ ਨਹੀਂ ਹੈਗਾ ਗਾ। ਅਤੇ ਇਸੇ ਤਰ੍ਹਾਂ ਹੀ ਆਪਾਂ ਕੱਚ ਦੇ ਬਰਤਨ ਵਿੱਚ ਇਹਨੂੰ ਕੱਢ ਕੇ ਅਤੇ ਧੁੱਪੇ ਰੱਖਣਾ ਹੈਗਾ। ਦੋ ਤਿੰਨ ਦਿਨ ਇਹਨੂੰ ਧੁੱਪਾਂ ਲਵਾਓ ਤੇਲ ਨੂੰ, ਅਤੇ ਜਿਹੜਾ ਕਿ ਤੁਹਾਡੇ ਵਾਲਾਂ ਦੇ ਨਾ ਰੋਮ ਰੋਮ ਖੋਲ੍ਹ ਦੂਗਾ ਇਹ। ਇਹਦੇ ਵਿੱਚ ਬਹੁਤ ਹੀ ਵਧੀਆ ਨੈਚੁਰਲ ਚੀਜ਼ਾਂ ਪੈ ਗਈਆਂ, ਬਾਜ਼ਾਰ ਦੇ ਤੇਲਾਂ ਨਾਲੋਂ ਤਾਂ ਇਹ ਤੇਲ ਬਹੁਤ ਵਧੀਆ। ਨਾਲੇ ਦੇਖੋ ਆਪਾਂ ਨੂੰ ਪਤਾ ਵੀ ਆਪਾਂ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਪਾਈ ਆ। ਤਾਂ ਤੁਸੀਂ ਇਸ ਤਰ੍ਹਾਂ ਤੇਲ ਨੂੰ ਜੇਕਰ ਬਣਾ ਕੇ ਰੱਖੋਗੇ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਤੁਹਾਨੂੰ ਵਾਲਾਂ ਦਾ ਕਦੇ ਵੀ ਕੋਈ ਨੁਕਸਾਨ ਨਹੀਂ ਹੁੰਦਾ, ਨਾ ਹੀ ਤੁਹਾਡੇ ਵਾਲ ਝੜਨਗੇ, ਨਾ ਹੀ ਟੁੱਟਣਗੇ ਅਤੇ ਵਾਲ ਤੁਹਾਡੇ ਸੰਘਣੇ, ਮਜ਼ਬੂਤ ਅਤੇ ਕਾਲੇ ਬਣ ਜਾਣਗੇ, ਸਾਈਨਿੰਗ ਆਊਗੀ ਵਾਲਾਂ ਦੇ ਵਿੱਚ। ਹਾਂਜੀ, ਮਿਲਦੀ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਅਤੇ ਬਣਾ ਕੇ ਦੇਖਿਓ, ਲਾ ਕੇ।